ਫਰੀਡਮ ਫਾਈਟਰਸ, ਪਤਵੰਤੇ ਸੱਜਣ, ਮੋਹਤਬਰ ਵਿਅਕਤੀ, ਆਫੀਸਰ ਸਾਹਿਬਾਨ, ਸਕੂਲ ਟੀਚਰ ਤੇ ਸਪੈਸ਼ਲੀ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਮੈਂ ਅੱਜ ਇਸ ਗਣਤੰਤਰ ਦਿਵਸ ਦੀ ਵਧਾਈ ਦਿੰਦਾ। ਸਾਰੇ ਭਾਰਤ ਵਾਸ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਸਪੈਸ਼ਲੀ ਅਜਨਾਲਾ ਵਾਸੀਆਂ ਨੂੰ ਇਸ ਗਣਤੰਤਰ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ ਵੀ ਹੈ ਤੇ ਵਧਾਈ ਦਿੰਦਾ, ਕਿਉਂਕਿ ਅੱਜ ਅਸੀਂ ਇਸ ਗਣਤੰਤਰ ਦਿਵਸ ਨੂੰ ਮਨਾਉਣ ਲਈ ਇਕੱਠੇ ਹੋਏ ਹਾਂ।
ਝੰਡੇ ਵਾਲਾ ਛੋਟ ਪਾ।
ਜਿਹੜਾ ਸਾਡਾ ਇਹ ਦੇਸ਼ ਗੁਰੂ ਪੀਰ ਪੈਗੰਬਰਾਂ ਦਾ ਦੇਸ਼ ਹੈ, ਜਿਹਦੇ ਵਿੱਚ ਵੱਖ-ਵੱਖ ਧਰਮ, ਜਾਤ, ਪਾਤ ਦੀਆਂ ਕਿਸਮਾਂ ਦੇ ਲੋਕ ਰਹਿੰਦੇ ਹਾਂ ਅਸੀਂ ਇਕੱਠੇ, ਜਿਸ ਨੂੰ ਕਿ ਸਾਡੇ ਸੰਵਿਧਾਨ ਨੇ ਇੱਕ ਲੜੀ ਵਿੱਚ ਪਰੋਇਆ ਤੇ ਇੱਕ ਬੜਾ ਵੱਡਾ ਗਣਰਾਜ ਸਥਾਪਿਤ ਕੀਤਾ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਅਤੇ ਉਹਨਾਂ ਦੀ ਕਮੇਟੀ ਨੇ ਸਾਨੂੰ ਸੰਵਿਧਾਨ ਬਣਾ ਕੇ, ਭਾਰਤ ਨੂੰ ਗਣਰਾਜ ਦੇਸ਼ ਬਣਾ ਕੇ ਇੱਕ ਮਾਲਾ ਵਿੱਚ ਪਰੋਇਆ ਤੇ ਅਸੀਂ ਸਾਰੇ ਭਾਰਤ ਵਰਸ਼ ਦੇ ਜਿੰਨੇ ਵੀ ਨਾਗਰਿਕ ਹਾਂ, ਇਸੀ ਸੰਵਿਧਾਨ ਦੇ ਥੱਲੇ ਉਹਨਾਂ ਦੀ ਕੁਰਬਾਨੀਆਂ ਜਿਹੜੀਆਂ ਕਿ ਉਹਨਾਂ ਨੇ ਦਿੱਤੀਆਂ ਤੇ ਅਸੀਂ ਅੱਜ ਆਜ਼ਾਦ ਮੁਲਕ ਵਿੱਚ ਵਿਚਰ ਰਹੇ ਹਾਂ। ਜਿਹੜੀ ਆਜ਼ਾਦੀ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ, ਉਹਦੇ ਵਿੱਚ ਸਾਡੇ ਪੰਜਾਬ ਦੇ ਜਾਂ ਪੰਜਾਬੀਆਂ ਦਾ ਸਭ ਤੋਂ ਵੱਧ ਯੋਗਦਾਨ ਸੀ। ਇਹ ਅਸੀਂ ਆਮ ਪੜ੍ਹਦੇ ਹਾਂ ਜਾਂ ਸਾਨੂੰ ਪਤਾ ਹੈ ਕਿ ਅੱਸੀ ਪਰਸੈਂਟ ਤੋਂ ਵੀ ਜ਼ਿਆਦਾ ਯੋਗਦਾਨ ਪੰਜਾਬੀਆਂ ਦਾ ਸੀ। ਤੇ ਫਿਰ ਇਹ ਸਾਡੇ ਪੰਜਾਬ ਵਾਸੀਆਂ ਲਈ ਬੜੀ ਮਾਣ ਦੀ ਗੱਲ ਹੈ ਕਿ ਅਸੀਂ ਮੋਹਰੀ ਕਤਾਰ ਵਿੱਚ ਹੈਗੇ ਆ ਆਜ਼ਾਦੀ ਦੇ ਜਿਹੜੇ ਸੂਰਬੀਰ ਸੀ।